ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਤੇ ਬਿਹਤਰੀਨ ਖਾਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ, ਮੋਗੇ ਸ਼ਹਿਰ ਦੇ ਵਿੱਚ ਆ ਤੇ ਲੰਡੇ ਕੇ ਵਾਲੇ ਰਾਹ ਦੇ ਉੱਤੇ ਸੰਤ ਨਗਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮਿੱਤਰੋ, ਡੇਅਰੀ ਫਾਰਮ ਦੇ ਵਿੱਚ ਇੱਕ ਆਇਆ ਹੋਇਆ, ਦੁੱਧ ਦਾ ਹਾਤਾ ਵਾ ਜਿੱਥੇ ਮੈਂ ਇਸ ਟਾਈਮ ਮੌਜੂਦ ਆ। ਪਸ਼ੂ ਤੁਸੀਂ ਵੇਖਦੇ ਪਏ ਆ ਕਾਫੀ ਗਿਣਤੀ ਦੇ ਵਿੱਚ ਆ, ਜਿਨ੍ਹਾਂ ਦੇ ਵਿੱਚੋਂ ਮੰਨ ਲਓ ਸੱਤ ਅੱਠ ਨਗ ਜਿਹੜੇ ਬਾਈ ਹੁਣਿਆਂ ਨੇ ਵਿਕਾਊ ਲਾਤੇ ਆ। ਮਿੱਤਰੋ, ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਜਾਣਾਂਗੇ, ਇਕੱਲੇ ਇਕੱਲੇ ਦੇ ਬਾਰੇ ਜਾਣ ਕੇ ਮਿਲਾਂਗੇ, ਕੀ ਗੱਲਬਾਤ ਆ, ਕਿਹੜੇ ਜਾਨਵਰ ਦੇ ਵਿੱਚ ਕੀ ਆ, ਮੁੱਢਲੀ ਜਾਣਕਾਰੀ, ਪੁਖਤਾ ਜਾਣਕਾਰੀ ਆ ਜਿਹੜੀ ਉਹ ਸਾਰੀ ਮਾਲਕਾਂ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਵਧੀਆ ਵੀਰ, ਹੋਰ ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਵੀਰੇ?
ਬਾ ਵਧੀਆ ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ। ਇੱਕ ਵਾਰੀ ਆਪਣਾ ਟਿਕਾਣਾ ਦੱਸ ਦਈਏ ਬਾਈ
ਵੀਰ ਆਪਣਾ ਮੋਗੇ ਸ਼ਹਿਰ ਤੋਂ ਜਿਹੜੇ ਲ- ਅੰਮ੍ਰਿਤਸਰ ਰੋਡ ਨੂੰ ਸੜਕ ਜਾਂਦੀ ਆ, ਸੜਕ ਦੇ ਨਵੇਂ ਪੈਟਰੋਲ ਪੰਪ ਤੋਂ ਸਿੱਧਾ ਸੜਕ ਆਉਂਦੀ ਸੰਤ ਨਗਰ ਨੂੰ।
ਜੀ।
ਸੰਤ ਹਾਂਜੀ, ਸੰਤ ਨਗਰ ਦੇ ਲਾਸਟ ਤੇ ਆਣ ਕੇ ਆਪਣਾ ਹਾਤਾ ਵਾ, ਲੱਖੇ ਭਾਊ ਦਾ ਹਾਤਾ, ਜਿਹਨੂੰ ਮਰਜ਼ੀ ਪੁੱਛ ਲਿਓ ਵੀ ਜਿਹਨੂੰ।
ਸੰਤ ਨਗਰ ਦੇ ਵਿੱਚ ਹੈ ਵੀਰੇ, ਲੱਖੇ ਭਾਊ ਦਾ ਹਾਤਾ, ਜਿਹਨੂੰ ਮਰਜ਼ੀ ਪੁੱਛ ਲੈ।
ਹਾਂਜੀ ਹਾਂਜੀ।
ਠੀਕ ਆ। ਲੈ ਵੱਡੇ ਵੀਰੇ, ਜੇ ਫਿਰ ਕਿੰਨੇ ਚਿਰ ਤੋਂ ਇਹ ਕਿੱਤਾ ਕਰ ਰਿਹਾ ਤੂੰ ਜਿਹੜਾ ਦੁੱਧ ਦਾ?
ਤੇ ਮੈਂ ਤਾਂ ਵੀਰੇ ਬਚਪਨ ਤੋਂ ਹੀ ਦੋ ਇੱਥੇ ਦੁੱਧ 'ਚ ਹੀ ਆ, ਤੇ ਬਾਕੀ ਬਾਪੂ ਦਾ ਵੀ ਜਾਣੀ ਕਿ ਸ਼ੁਰੂ ਤੋਂ ਬਚਪਨ ਤੋਂ ਹੀ ਹੈਗਾ ਵਾ।
ਜੀ? ਠੀਕ ਆ। ਇੱਕ ਗੱਲ ਦੱਸੀ, ਜਿਵੇਂ ਤੇਰਾ ਤਾਂ ਯਾਰ ਸ਼ਹਿਰਦਾਰੀ ਦੇ ਵਿੱਚ ਦਾਣਾ ਵੀ, ਤੂੜੀ ਵੀ, ਮੰਨ ਲਾ ਮੁੱਲ ਦਾ ਸਾਰਾ ਕੁਝ ਹਨਾ, ਕਮਾਈ ਹੈਗੀ ਆ ਵੱਡੇ ਭਾਈ?
ਹਾਂਜੀ ਹਾਂਜੀ ਹਾਂਜੀ। ਕਮਾਈ ਵੀ ਰੋਟੀ ਪਾਣੀ ਚੱਲੀ ਜਾਂਦਾ।
ਠੀਕ ਆ।
ਹਾਂਜੀ, ਜਿਵੇਂ ਕਈ ਫੌੜ ਛੱਡ ਦਿੰਦੇ ਵੀ ਸਾਨੂੰ ਇੰਨੇ ਬਚ ਜਾਂਦੇ, ਇੰਨੇ ਬਚ ਜਾਂਦੇ, ਉਹ ਸਿਸਟਮ ਹੈ ਨਹੀਂ ਗਾ ਵੀ ਚਲੋ ਕਿੱਤਾ ਵਾ, ਰੋਟੀ ਪਾਣੀ ਚੱਲੀ ਜਾਂਦਾ ਵਾ, ਵਧੀਆ ਵਾ।
ਹਾਂ ਹਾਂ, ਵੀ ਹੱਥ ਦੇ ਟਾਈਮ ਲੰਘੀ ਜਾਂਦਾ।
ਹਾਂਜੀ,
ਤੇਰਾ ਇਹ ਹੈ ਨਾ ਬਾਈ, ਮੰਨ ਲਾ ਤੈਨੂੰ ਸਿਸਟਮ ਸਾਰਾ ਮੁੱਲ ਦਾ ਪੈਂਦਾ ਯਾਰ।
ਸਾਰਾ ਮੁੱਲ ਦਾ ਪੈਂਦਾ ਵਾ।
ਹੂੰ, ਤੇ ਇਹ ਥਾਂ ਵੀ ਫਿਰ ਮੰਨ ਲਾ ਜਿਹੜਾ ਇਹ ਸੈਟਅਪ ਕੀਤਾ, ਇਹਦੇ ਵਿੱਚ ਇੱਕ ਗੱਲ ਨੋਟ ਕਰ ਰਿਹਾ ਮੈਂ, ਠੰਡਕ ਆ ਹਨਾ, ਗਰਮੀ ਨਹੀਂ ਲੱਗਦੀ ਹੋਣੀ ਪਸ਼ੂਆਂ ਨੂੰ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ।
ਹੂੰ, ਅੱਜ ਫਿਰ ਕਿੰਨੇ ਜਾਨਵਰ ਵਿਕਾਊ ਕਰਤੇ ਵੀਰੇ?
ਇਹ ਚਾਰੇ ਆਪਣੇ ਕੋਲ ਛੇ ਮਹੀਂ ਆ ਤੇ ਦੋ ਗਾਈਆਂ।
ਠੀਕ ਆ, ਦੋ ਗਾਵਾਂ, ਅੱਠ ਜਾਨਵਰ ਆ ਟੋਟਲ।
ਹਾਂਜੀ, ਮਹੀਂ ਸੂਈਆਂ ਸਵਾਈਆਂ ਸਾਰੀਆਂ।
ਠੀਕ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ, ਇੱਧਰੋਂ ਹੀ ਕਰ ਲਈਏ ਹਨਾ।
ਇੱਧਰੋਂ ਹੀ ਕਰ ਲਈਏ ਵੀਰ।
ਹਾਂ, ਕੀ ਡਿਟੇਲ ਆ ਵੱਡੇ ਭਾਈ ਇਹਦੀ?
ਵੀਰ ਆਹ ਮੱਝ ਮਹੀਨੇ ਡੇਢ ਦੀ ਗੱਭਣ ਆ, ਸੱਤ ਕਿੱਲੋ ਦੁੱਧ ਆ।
ਡੇਢ ਮਹੀਨੇ ਡੇਢ ਮਹੀਨੇ ਦੀ ਗੱਭਣ ਆ, ਸੱਤ ਕਿਲੋ ਦੁੱਧ ਆ।
ਹਾਂਜੀ,
ਠੀਕ ਆ ਵੀਰੇ। ਤੇ ਬੱਚਾ ਵੱਡੇ ਭਾਈ?
ਬੱਚਾ ਹੈ ਨਹੀਂ ਵੀਰੇ ਦਾ।
ਬੱਚਾ ਹੈ ਨਹੀਂ, ਪਹਾੜੇ ਤੇ ਮਿਲਦੀ ਹੈ ਵੀਰੇ?
ਹਾਂਜੀ, ਪਹਾੜੇ ਤੇ ਮਿਲਦੀ ਆ।
ਠੀਕ ਆ। ਚਵਾਈ ਕਿਵੇਂ ਆ ਵੱਡੇ ਭਾਈ?
ਚੁਆਈ ਇੱਕ ਨੰਬਰ ਆ, ਐਨ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਰੇਟ ਵੀਰੇ ਸੱਤਰ ਹਜ਼ਾਰ ਮੰਗਦੇ ਆ,
ਸੱਤਰ ਹਜ਼ਾਰ ਰੁਪਇਆ ਮਾਨਤਾ ਇਹਦੇ ਵਿੱਚੋਂ ਵੀਰੇ।
ਮਾਨ ਤਾਨ ਕਰ ਦਿਆਂਗੇ ਜੋ ਕੋਈ ਆਊ ਵੀਰ।
ਠੀਕ ਆ। ਕੱਢੀ ਬਾਹਰ ਨੂੰ ਵੀਰੇ, ਤੋਰ ਦੇ ਮਾੜੀ ਜੀ ਨੂੰ, ਖੋਲ ਦੇ।
ਹਾਂਜੀ,
ਲੈ ਵੀ ਮਿੱਤਰੋ, ਤੁਹਾਨੂੰ ਮੈਂ ਕੁਝ ਕੁ ਜਾਨਵਰ ਦੋ ਚਾਰ ਵਿੱਚੋਂ ਤੋੜ ਕੇ ਵਿਖਾ ਦੂੰਗਾ ਤੇ ਦੋ ਚਾਰ ਜਾਨਵਰ ਉਵੇਂ ਵਿਖਾ ਦੂੰਗਾ, ਕਿਉਂਕਿ ਫਿਰ ਤੁਸੀਂ ਬਾਕੀ ਵੈਸੇ ਤਾਂ ਕੋਲੇ ਆ ਕੇ ਵੇਖਣਾ ਆਪ ਆ, ਕਿਉਂਕਿ ਇੱਥੇ ਥਾਂ ਭੀੜਾ ਵਾ, ਕੋਈ ਜਾਣਕਾਰੀ ਤੁਹਾਨੂੰ।
ਇਹ ਆਪਣੇ ਇਹਨੇ ਸੱਜਰ ਨੇ ਅਠਾਰਾਂ ਉੱਨੀ ਕਿਲੋ ਦੁੱਧ ਚਵਾਇਆ ਵੀਰ।
ਇਹ ਮੈਂ ਨੇ ਇਹ।
ਹਾਂਜੀ
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਰਿਕਾਰਡ ਦੁੱਧ ਦਾ ਚੰਗਾ ਦੱਸਿਆ ਬਾਈ ਨੇ, ਅਠਾਰਾਂ ਉੱਨੀ ਕਿਲੋ ਦੁੱਧ ਬਾਈ ਜਾਂਦਾ ਵੀ ਮੈਂ ਇਹਦੇ ਥੱਲੋਂ ਚੋਇਆ ਹੋਇਆ।
ਹਾਂਜੀ। ਇਹ ਥੋੜਾ ਜਿਹਾ ਬਣੀ ਐਤਕੀ ਲੇਟ ਆ, ਅੱਗੇ ਤਾਂ ਇਹਨਾਂ ਦਿਨਾਂ 'ਚ ਸੂ ਪੈਂਦੀ ਹੁੰਦੀ ਸੀ, ਐਤਕੀ ਲੇਟ ਹੋ ਗਈ।
ਠੀਕ ਆ, ਠੀਕ ਆ। ਐਤਕੀ ਲੇਟ ਹੋ ਗਈ ਹੈ।
ਐਤਕੀ ਝੋਟਾ ਹੈ ਨਹੀਂ ਸੀ ਵਿੱਚ, ਝੋਟਾ ਯਾਰ ਬੇਲੀ ਦਾ ਲਿਆਂਦਾ ਉਦੋਂ ਬਣੀ ਹੈ ਫਿਰ, ਤੇ ਥੋੜਾ ਇੱਕ ਦੁੱਧ ਸੀਗਾ ਜਦੋਂ ਬਣ ਗਈ ਉਦੋਂ ਥੋੜਾ ਜ਼ਿਆਦਾ ਘੱਟ ਗਈ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ। ਤੇ
ਪਹਿਲਾਂ ਦੁੱਧ ਗਿਆਰਾਂ ਬਾਰਾਂ ਕਿਲੋ ਸੀਗਾ, ਹੁਣ ਵੀ ਇਹਦੇ ਥੱਲੇ ਜਦੋਂ ਬਣ ਗਈ ਉਦੋਂ।
ਠੀਕ ਠੀਕ ਆ ਬਾਈ, ਠੀਕ ਆ ਵੀਰੇ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਉਹ ਆਈਡੀਆ?
ਇਹਨੂੰ ਸੂਈ ਨੂੰ ਵੀਰ ਨੌ ਕੁ ਮਹੀਨਿਆਂ ਦੇ ਨੇੜੇ ਹੋ ਗਏ ਆ, ਐਵੇਂ ਝੂਠ ਮਾਰਦੀ ਏ।
ਠੀਕ ਆ ਬਾਈ, ਠੀਕ ਆ, ਓਕੇ। ਤੇ ਵੱਡੇ ਬਾਈ ਦੋ ਨੰਬਰ ਤੇ ਮੈਂ ਆ ਜਿਹੜੀ ਵੀਰੇ,
ਦੋ ਨੰਬਰ ਤੇ ਮੈਂ ਤਾਜੀ ਸੂਈ ਆ, ਆ ਬੱਚਾ ਵੀਹਾਂ ਪੱਚੀਆਂ ਦਿਨਾਂ ਦਾ ਬੱਚਾ ਇਹਦਾ ਆ, ਦੋ ਨੰਬਰ ਵਾਲਾ ਬੈਠਾ ਜਿਹੜਾ ਕੱਟੀ ਮਗਰ ਆ, ਕੱਟੀ ਬਹੁਤ ਵਧੀਆ।
ਕਿਹੜਾ ਵੀਰੇ? ਠੀਕ ਆ, ਦੋ ਨੰਬਰ ਵਾਲਾ, ਠੀਕ ਆ। ਤੇ ਦੁੱਧ ਵੀਰੇ ਮੈਂ ਤੇ ਥੱਲੇ ਬਾਈ
ਇਹਦੇ ਥੱਲੇ ਦੁੱਧ ਹੈਗਾ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਹੈਗਾ।
ਐਨ ਹਾਜ਼ਰ ਆ ਜਿਹੜਾ।
ਹਾਂਜੀ, ਚੁਆਈ ਇੱਕ ਨੰਬਰ ਆ ਜਮਾਂ।
ਠੀਕ ਆ ਬਈ, ਚਵਾਈ ਕਿਵੇਂ ਲੱਗੀ ਆ? ਤੇ ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਵੀਰੇ ਆਪਾਂ ਮੰਗਦੇ ਆ ਲੱਖ।
ਇੱਕ ਲੱਖ ਰੁਪਈਆ।
ਹਾਂਜੀ, ਮਾਨਤਾਨ ਕਰ ਦਿਆਂਗੇ।
ਮਾਨਤਾ ਇਹਦਾ ਹੋ ਜੂ ਵਿੱਚੋਂ ਵੀਰੇ? ਠੀਕ ਆ। ਲੈ ਵੀ ਮਿੱਤਰੋ, ਇਹਦਾ ਇੱਕ ਲੱਖ ਰੁਪਈਆ ਰੇਟ ਆ। ਮੈਂ ਤੁਸੀਂ ਇਹ ਵੀ ਦੇਖ ਲਓ ਕਰਮਾਂ ਵਾਲੀ, ਔਰ ਦੁੱਧ ਬਾਰਾਂ ਤੇਰਾਂ ਕਿਲੋ ਪਾਈ ਜਾਂਦਾ, ਐਨ ਹਾਜ਼ਰ ਤਿਆਰ ਨਾਜ਼ਰ ਆ।
ਸੀਲ ਠੰਡੀ ਪੂਰੀ ਆ,
ਜਾਣੀ ਕਿ ਕਹਿਣ ਤੋਂ ਭਾਵੇ ਆ ਵੀ ਹੁਣ ਮੈਨੂੰ ਇੱਥੋਂ ਮੈਂ ਬੈਠਾ ਥੋੜਾ ਜਿਹਾ ਪਿੱਛੇ ਆ ਬਾਈ, ਮੈਨੂੰ ਜਿਹੜੀ ਇਹਨਾਂ ਦੇ ਬਾਡੀ ਸਟਰਕਚਰ ਹੀ ਦੀਂਦੇ ਆ, ਲੇਵੇ ਵਾਲੇ ਪੱਖ ਤੇ ਮੇਰੀ ਨਿਗਾਹ ਥੋੜੀ ਜਿਹੀ ਘੱਟ ਪੈਂਦੀ ਪਈ ਆ, ਉਸ ਹਿਸਾਬ ਤੇ ਤੁਹਾਨੂੰ ਮੈਂ ਦੱਸੀ ਜਾਊਂਗਾ।
ਲੇਵੇ ਵਾਲੇ ਪੱਖ ਚੋਂ ਬਹੁਤ ਵਧੀਆ ਵਾ।
ਓਕੇ ਆ ਜਮਾਂ, ਲੇਵੇ ਲੂਵੇ ਵੱਲੋਂ ਵੀ ਬੰਬ ਆ ਬਾਈ ਵੀਆਂ ਦੇ।
ਇੱਕ ਹਾਂਜੀ, ਇੱਕ ਥੋੜੀਆਂ ਜਿਹੀਆਂ ਸਵੇਰੇ ਲੇਟ ਚੋਈਆਂ ਆਪਾਂ, ਇੱਕ ਹੁਣ ਟਾਈਮ ਉਹ ਜਿਹਾ ਵਾ।
ਹਾਂ, ਇਹ ਟਾਈਮ ਜਿਹੜਾ ਵੀਡੀਓ ਬਣਾਉਣ ਦਾ ਬਾਈ ਉਹ ਸਾਡਾ ਇੱਕ ਕੁ ਵਜੇ ਦੇ ਕਰੀਬ, ਡੇਢ ਵਜੇ ਦਾ।
ਹਾਂਜੀ
ਦਿਖਾ ਦੀ ਪੁੱਤ ਟਾਈਮ ਮਾੜਾ ਜਿਹਾ।
ਹਾਂਜੀ ਹਾਂਜੀ।
ਹਾਂ, ਇੱਕ ਡੇਢ ਵਜੇ ਦੇ ਕਰੀਬ ਤੁਹਾਨੂੰ ਮੈਂ ਜਿਹੜਾ ਟਾਈਮ ਦੱਸ ਦਿੱਤਾ।
ਤੇ ਚੁਆਈ ਚੁਆਈ ਚੁਈ ਇੱਕ ਨੰਬਰ ਹੈ ਇਹਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ। ਤਿੰਨ ਨੰਬਰ ਵਾਲੀ ਮੈਂ ਜਿਹੜੀ ਵੱਡੇ ਭਾਈ?
ਤਿੰਨ ਨੰਬਰ ਵਾਲੀ ਮੈਂ ਵੀ ਤਾਜੀ ਸੂਈ, ਇਹਦਾ ਵੀ ਵੀਹਾਂ ਪੱਚੀ ਮਹੀਨੇ ਕੁ ਦੇ ਨੇੜੇ ਬੱਚਾ ਹੈਗਾ ਵਾ।
ਠੀਕ ਆ, ਠੀਕ ਆ।
ਤੇ ਪੈ ਕਹਿ ਤਾਂ ਭਾਵੇਂ ਵੀਹਾਂ ਦਿਨਾਂ ਦਾ ਦੇਈਏ ਚੱਲਦਾ, ਜਿਹੜਾ ਸੱਚੀ ਗੱਲ ਉਹ ਸੱਚੀ ਹੁੰਦੀ ਵੀਰ।
ਹਾਂ, ਕਿਹੜਾ ਬੱਚਾ ਵਾ ਵੀਰੇ ਇਹਦਾ?
ਇਹਦਾ ਬੱਚਾ ਸਾਹਮਣੇ ਜਿਹੜੀ ਕੱਟੀ ਖੜੀ ਆ।
ਠੀਕ ਆ ਬਈ, ਆਹ ਬੱਚੇ ਹੀ ਆ ਸਾਰੀਆਂ ਦੇ, ਜਿਹੜਾ ਮਰਜ਼ੀ ਕਹਿ ਲਓ।
ਹਾਂਜੀ,
ਤੁਸੀਂ ਬਾਈ ਨੂੰ ਵੀਡੀਓ ਮੰਗਵਾ ਲਿਆ ਜੇ ਜਦੋਂ ਹੋਇਆ, ਕਿਉਂਕਿ ਇਕੱਠੇ ਜਾਨਵਰ ਆ। ਮੈਂ ਕੋਸ਼ਿਸ਼ ਕਰੂੰਗਾ ਇਕੱਲੇ ਇਕੱਲੇ ਬਾਰੇ ਜਾਣਕਾਰੀ। ਇਹ ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਇਹ ਵੀਰੇ ਚੌਥਾ ਪੰਜਵਾਂ ਸੂਆ ਸੁੰਦੀ ਆ, ਚੌਥਾ ਜਾਂ ਪੰਜਵਾਂ।
ਸੂਗਾ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਆਖਿਆ ਸੀ?
ਸੂਈ ਨੂੰ ਤੁਹਾਨੂੰ ਦੱਸਿਆ ਵੀ ਮਹੀਨੇ ਦੇ ਨੇੜੇ ਹੋ ਗਿਆ ਵਾ।
ਓਕੇ। ਦੁੱਧ ਕਿੰਨਾ ਤਿਆਰ ਆ?
ਦੁੱਧ ਹੁਣ ਗਿਆਰਾਂ ਕਿਲੋ ਤਿਆਰ ਹੈਗਾ ਬਾਰਾਂ।
ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਵੀ ਮੁੱਲ ਪਚਾਨਵੇਂ ਹਜ਼ਾਰ ਕਰਦੇ ਆ, ਬਾਕੀ ਮਾਨਤਾਨ।
ਪਚਾਨਵੇਂ ਹਜ਼ਾਰ ਵੀਰੇ।
ਹਾਂਜੀ, ਬਾਕੀ ਮਾਨਤਾਨ ਕਰ ਦਿਆਂਗੇ ਮੌਕੇ ਤੇ ਆ ਕੇ।
ਠੀਕ ਠੀਕ ਆ ਬਾਈ ਜੀ। ਜਿਹੜੀ ਚਾਰ ਨੰਬਰ ਤੇ ਮੈਂ ਆ ਵੀਰੇ?
ਇਹ ਵੀਰੇ ਇਹਦਾ ਵੀ ਬੱਚਾ ਹੈਗਾ, ਇਹਦਾ ਵੀ ਡੇਢ ਕੁ ਮਹੀਨੇ ਦਾ ਸੂਆ ਹੈਗਾ ਵਾ।
ਠੀਕ ਆ।
ਤੇ ਇਹਦੇ ਥੱਲੇ ਦੁੱਧ ਵੀਰ ਜਿਹੜਾ ਸਹੀ ਮਿਲ ਲੈਣਾ ਆਪਾਂ, ਉਹ ਅੱਠ ਸਾਢੇ ਸੱਤ ਅੱਠ ਲੀਟਰ ਹੈਗਾ ਵਾ ਹਾਜ਼ਰ ਠੰਡਾ।
ਹਾਂ, ਠੀਕ ਆ, ਸਾਢੇ ਸੱਤ ਅੱਠ ਲੀਟਰ ਹੀ ਆ। ਠੀਕ ਆ ਵੀਰੇ। ਚਵਾਈ ਚਵਾਈ ਕਿਵੇਂ ਲੱਗੀ ਆ ਵੱਡੇ ਬਾਈ?
ਚੁਆਈ ਚੂਈ ਇੱਕ ਨੰਬਰ ਆ, ਇੱਕ ਥਾਂ ਚ ਧਾਰਾਂ ਘੱਟ ਆ ਇਹਦੇ।
ਠੀਕ ਆ ਬਾਈ, ਠੀਕ ਆ। ਇਹਦਾ ਬੱਚਾ ਵੀਰੇ?
ਬੱਚਾ ਇਹਦਾ ਵੀ ਇੱਥੇ ਬੈਠਾ ਵਾ।
ਠੀਕ ਆ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀ ਜਿੰਨੇ ਕੁ ਮੁੱਲ ਦੀ ਹੋਣਾ ਇੰਨੇ ਕੁ ਦੀ ਮੁੜ ਕੇ ਰਾਜੀ ਹੋ ਗਈ ਤੇ ਊਂ ਵਿਕ ਜਾਣੀ ਵੀਰ, ਜਿਹਦਾ ਕੱਦ ਕੁੱਦ ਦਾ।
ਹਾਂ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਪੈਂਹਠ ਹਜ਼ਾਰ ਦੀ ਦੇ ਦਿਆਂਗੇ
ਓਕੇ, ਠੀਕ ਹੈ। ਲੈ ਵੀ ਮਿੱਤਰੋ, ਸੱਤ ਅੱਠ ਕਿਲੋ ਦੁੱਧ ਦਾ ਬੱਚਾ ਮਗਰ ਆ, ਡੇਢ ਮਹੀਨੇ ਦਾ ਸੂਆ ਵਾ, ਰੇਟ ਇਹਦਾ ਪੈਂਹਠ ਹਜ਼ਾਰ ਰੁਪਇਆ। ਵੀਰੇ ਜਿਹੜੀ ਪੰਜ ਨੰਬਰ ਤੇ ਆ ਵੀਰੇ?
ਵੀਰੇ। ਤਾਜੀ ਸੂਈ ਆ, ਬੌਲਾ ਹੈਗਾ ਸੱਤ ਕਿਲੋ ਅੱਠ ਕਿਲੋ।
ਠੀਕ ਹੈ। ਕਿੰਨੇ ਕਿੱਧਰ ਸੂਈ ਆ ਵੀਰੇ ਇਹ?
ਇਹਨੂੰ ਸੂਈ ਨੂੰ ਚੌਥਾ ਦਿਨ ਅੱਜ, ਤੇ ਅੱਜ ਹੀ ਸਵੇਰੇ ਹੀ ਹਜੇ ਦੁੱਧ ਜਾਣੀ ਕਿ ਬੌਲਾ ਬੰਨੋਂ ਹਟਿਆ ਵਾ।
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਕੀ ਰਹੂਗਾ ਵੱਡੇ ਭਾਈ?
ਇਹਦਾ ਮੁੱਲ ਸੱਤਰ ਹਜ਼ਾਰ ਆ ਵੀਰ।
ਸੱਤਰ ਹਜ਼ਾਰ ਵੀਰੇ।
ਹਾਂਜੀ,
ਠੀਕ ਹੈ, ਠੀਕ ਹੈ। ਲੈ ਮਿੱਤਰੋ, ਜਿਹਨੇ ਥੋੜੇ ਪੈਸੇ ਲਾਉਣੇ ਉਹਦੇ ਲਈ ਇਹ ਚੀਜ਼ ਵਧੀਆ ਰਹੂਗੀ, ਕਿਉਂਕਿ ਬਾਈ ਦੁੱਧ ਮੈਨੇ ਮੇਰਾ ਮਨ ਕਹਿੰਦਾ ਨੌ ਦਸ ਕਿਲੋ ਦੇ ਜਾਣਾ ਹਨਾ ਬਾਈ?
ਥਣਾ ਥੁਣਾ ਦੀ ਓਕੇ ਆ ਵੀਰ। ਹਾਂਜੀ ਹਾਂਜੀ, ਆਰਾਮ ਨਾਲ।
ਹਾਂ, ਦਸ ਕਿਲੋ ਦੁੱਧ ਦੇ ਜੂਗੀ ਇਹ ਸੂਆ ਫਿਰ।
ਇਹਦਾ ਬੱਚਾ ਵਾ
ਠੀਕ ਆ ਬਾਈ, ਇਹਦਾ ਰੇਟ ਕੀ ਰਹੂਗਾ ਵੱਡੇ ਵੀਰੇ?
ਵੀਰੇ, ਇਹਦਾ ਤੁਹਾਨੂੰ ਦੱਸਿਆ ਸੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਮਾਣ ਤਾਣ ਖੁੱਲਾ ਕਰ ਦੇਗਾ?
ਕਰ ਦਿਆਂਗੇ, ਕਰ ਦਿਆਂਗੇ।
ਠੀਕ ਆ, ਬਣ ਦੇ ਵੀਰੇ ਨੂੰ। ਲੈ ਮਿੱਤਰੋ, ਇਹ ਜਿਹੜੀ ਪੰਜ ਨੰਬਰ ਤੇ ਮੈਂ ਤੁਹਾਨੂੰ ਵਿਖਾਤੀ ਆ ਕਰਮਾਂ ਵਾਲੀ, ਦੇਖ ਸਕਦੇ ਆ।
ਨਹੀਂ ਨਹੀਂ, ਪਾਸਾ ਪੂਸਾ ਕੋਈ ਨਹੀਂ,
ਠੀਕ ਹੈ, ਤਾਂ ਕੋਲੇ ਆ ਕੇ ਬਾਈ ਆਪਦੀ ਤਸੱਲੀ ਕਰ ਲਿਆ ਜੇ ਹੁੰਨੀ ਹੈ। ਠੀਕ ਹੈ ਜੀ।
ਬਾਕੀ ਤਸੱਲੀ ਕਰਕੇ ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ।
ਹਾਂ, ਸਹੀ ਗੱਲ ਆ ਵੀਰੇ, ਕਿਉਂਕਿ ਮੈਂ ਤਾਂ ਪਹਿਲਾਂ ਦੱਸਤਾ ਵੀਡੀਓ 'ਚ, ਕਿਉਂਕਿ ਆਹ ਡੇਅਰੀ ਫਾਰਮ ਦੇ ਵਿੱਚ ਤਾਂ ਪਸ਼ੂਆਂ ਨੂੰ ਨਿਗਾਹ ਹੀ ਮਰਾਈ ਜਾ ਸਕਦੀ ਆ, ਕਿਉਂਕਿ ਪਸ਼ੂ ਜ਼ਿਆਦੇ ਹੁੰਦੇ ਆ।
ਹਾਂਜੀ ਹਾਂਜੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਤੇ ਵੀਰੇ ਇਹ ਛੇ ਨੰਬਰ ਵਾਲੀ ਮੈਂ ਜਿਹੜੀ ਬਾਈ।
ਛੇ ਨੰਬਰ ਵਾਲੀ ਮੈਂ ਤਾਜੀ ਸੂਈ ਇੱਥੇ ਬੱਚੀ ਕੱਟੀ ਇਹਦੀ, ਇਹ ਥੱਲੇ ਦੁੱਧ ਇਹਨੂੰ ਮਹੀਨੇ ਦੇ ਨੇੜੇ ਹੋ ਗਿਆ ਵੀਰੇ।
ਠੀਕ ਆ ਵੀਰੇ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਬਾਈ? ਠੀਕ ਆ, ਦੁੱਧ ਕਿੰਨਾ ਇਹਦੇ ਥੱਲੇ ਤਿਆਰ ਵੀਰੇ?
ਦੁੱਧ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਮੰਨ ਕੇ ਚੱਲੋ ਤੁਸੀਂ।
ਠੀਕ ਆ, ਠੀਕ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰ ਦੇ ਦਾਂਗੇ ਆਪਾਂ ਪਝੱਤਰ ਹਜ਼ਾਰ ਦੀ ਦੇ ਦਿਆਂਗੇ, ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਪਝੱਤਰ ਹਜ਼ਾਰ ਦੀ। ਠੀਕ ਆ ਬਈ।
ਹਾਂਜੀ,
ਲੈ ਵੀ ਮਿੱਤਰੋ, ਪੈਂਹਠ ਸੱਤਰ ਪਝੱਤਰ ਵਾਲੇ ਭਾਅ ਜਿਹੜੇ ਆ ਉਹ ਵੱਧ ਆ, ਇੱਕ ਦੋ ਮਈਆਂ ਹੀ ਬਸ ਲੱਖ ਤੇ ਪਚਾਨਵੇਂ ਵਾਲੀਆਂ, ਬਾਕੀਆਂ ਚਾਰਾਂ ਮਈਆਂ ਦੇ ਭਾਅ ਪੈਂਹਠ।
ਦੁੱਧ ਵੇਖਣ ਨੂੰ ਛੋਟੀ ਲੱਗਦੀ ਆ, ਜਿਹੜੇ ਘਰ ਤੋਂ ਆਪਾਂ ਪਿੱਛੋਂ ਲਈ ਆ ਵੀਰ, ਉਹ ਦੱਸਦੇ ਵੀ ਅਸੀਂ ਸੋਲਾਂ ਕਿਲੋ ਦੁੱਧ ਪਿੱਛੋਂ ਮਿਣ ਕੇ ਲਈ ਸੀ, ਤੇ ਉਹਨਾਂ ਕੋਲ ਥੋੜੀ ਗਾਹਕ ਬੰਦੇ ਉਹੋ ਜਿਹੇ ਸੀ, ਕੇਅਰ ਨਹੀਂ ਹੋਈ, ਤੇ ਆਪਾਂ ਉਹਨਾਂ ਤੋਂ ਲੈ ਲਈ ਆਪਦੇ ਮੁੱਲ ਨਾਲ।
ਹਾਂ, ਠੀਕ ਆ। ਹੂੰ ਹੂੰ ਠੀਕ ਆ ਬਾਈ। ਹੁਣ ਦੁੱਧ ਕਿੰਨਾ ਤਿਆਰ ਆ ਵੀਰੇ?
ਹੁਣ ਗਿਆਰਾਂ ਬਾਰਾਂ ਕਿਲੋ, ਗਿਆਰਾਂ ਕਿਲੋ ਤਿਆਰ ਹੈਗਾ।
ਬਸ ਠੀਕ ਆ, ਓਕੇ। ਫਿਰ ਬਹੁਤ ਆ ਦੁੱਧ ਤਾਂ ਵੈਸੇ। ਤੇ ਵੱਡੇ ਬਾਈ ਦੋ ਗਾਵਾਂ ਕਿਹੜੀਆਂ ਵਾ ਵੀਰੇ?
ਤੇ ਦੋ ਗਾਵਾਂ ਆ ਵਾ, ਇੱਕ ਆ ਮੈਂ ਮੀਣੀ ਹੈਗੀ ਆ ਜਿਹਦੀ ਜ਼ਿਆਦਾ ਡਿਮਾਂਡ ਹੁੰਦੀ ਅੱਜ ਕੱਲ੍ਹ।
ਹਾਂ, ਠੀਕ ਆ, ਇਹ ਵੀ ਦੱਸ ਦੇ ਫਿਰ।
ਇਹ ਥੱਲੇ ਵੀ ਦੁੱਧ ਗਿਆਰਾਂ ਬਾਰਾਂ ਲੀਟਰ ਤਿਆਰ ਆ।
ਮੀਣੀ ਸਿੰਗ ਹਿਲਦੇ ਵੀਰੇ ਦੋਵੇਂ?
ਇੱਕ ਹਿਲਦਾ, ਇੱਕ ਨਹੀਂ ਹਿਲਦਾ।
ਓਕੇ, ਠੀਕ ਆ।
ਹਾਂਜੀ, ਚੁਆਈ ਚੁਈ ਇੱਕ ਨੰਬਰ ਆ ਇਹਦੀ।
ਤੇ ਚਵਾਈ ਚਵਾਈ ਕਿਵੇਂ ਆ ਵੀਰੇ? ਠੀਕ ਆ, ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹਦਾ ਸੂਆ ਵੀ ਹੈਗਾ ਵਾ ਪੰਦਰਾਂ ਕੁ ਦਿਨਾਂ ਦਾ ਹੈਗਾ। ਕਾਲੇ ਉਰਲੇ ਪਾਸੇ ਕਾਲਾ ਬੱਚਾ ਬੈਠਾ ਇਹਦਾ।
ਠੀਕ ਆ, ਠੀਕ ਆ, ਓਕੇ ਓਕੇ ਓਕੇ, ਠੀਕ ਆ ਬਾਈ।
ਤੇ
ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਵੀ ਮੁੱਲ ਪਚਾਨਵੇਂ ਹਜ਼ਾਰ ਕਰਦੇ ਵੀਰ।
ਓਕੇ, ਠੀਕ ਹੈ। ਲੈ ਮਿੱਤਰੋ, ਮੁੱਲ ਇਹਦਾ ਵੀ ਪਚਾਨਵੇਂ ਹਜ਼ਾਰ ਆ। ਲੇਵੇ ਭਾਂਡੇ ਵਾਲੀ ਮੈਂ ਥੱਲੋਂ ਥੱਲੋਂ ਬਹੁਤ ਖਰੀ ਆ ਯਾਰ ਮੈਂ ਹਨਾ।
ਹਾਂਜੀ
ਹਾਂ, ਤੇ ਇਹ ਹੋ ਗਈਆਂ ਵੱਡੇ ਵੀਰੇ ਆਪਣੀਆਂ ਮੱਝਾਂ।
ਹਾਂਜੀ,
ਤੇ ਗਾਈਆਂ ਕਿਹੜੀਆਂ ਵੱਡੇ ਬਾਈ?
ਗਾਈ ਤੇ ਇੱਕ ਆ ਵਾ ਪੰਜਾਬ ਵਾਲੀ ਜਰਸੀ ਪਿਓਰ, ਸੀਲ ਠੰਡੀ ਪੂਰੀ ਆ, ਦਸ ਪੰਦਰਾਂ ਦਿਨ, ਦਸ ਕੁ ਦਿਨ ਲੈਂਦੀ ਆ, ਕੱਚੀ ਆ।
ਠੀਕ ਆ, ਤੇ ਸੂਣ ਵਾਲੀ ਹੈ ਵੀਰੇ ਇਹ?
ਹਾਂਜੀ ਹਾਂਜੀ, ਤਿਆਰ ਹੀ ਆ, ਦਸ ਕੁ ਦਿਨ ਲੈ ਜਾਏਗੀ।
ਠੀਕ ਠੀਕ ਆ। ਤੇ ਇਹਦਾ ਰੇਟ ਕੀ ਰਹੂਗਾ ਵੱਡੇ ਭਾਈ?
ਇਹਦਾ ਰੇਟ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਸੰਤਾਲੀ ਹਜ਼ਾਰ ਦੀ।
ਹਾਂਜੀ, ਆਹ ਵੈੜ ਸੂਈ ਤਾਜੀ, ਇਹਦੇ ਥੱਲੇ ਵੀ ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਆ।
ਠੀਕ ਆ ਵੀਰੇ। ਤੇ ਠੀਕ ਆ, ਠੀਕ ਆ,
ਤੇ
ਸੂਆ ਕਿੰਨਵਾਂ ਸੂਈ ਹੈ ਵੀਰੇ ਇਹ? ਆ ਇਹਦਾ ਬੱਚਾ ਹਨਾ।
ਹਾਂਜੀ,
ਸੂਆ ਕਿੰਨਵਾਂ ਸੂਈ ਆ ਵੱਡੇ ਭਾਈ ਇਹ?
ਸੂਆ ਬਾਈ ਉਹ ਤਾਂ ਤੀਜਾ ਕਹਿੰਦੇ ਸੀ, ਆਪਾਂ ਚੌਥਾ ਮੰਨ ਕੇ ਲਈ ਆ।
ਓਕੇ, ਠੀਕ ਆ ਬਾਈ। ਤੇ ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਚੁਆਈ ਚੂਈ ਇੱਕ ਨੰਬਰ ਆ।
ਠੀਕ ਆ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ ਸੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਓਕੇ। ਜੇ ਕੋਈ ਜੋੜਾ ਲੈ ਲਵੇ ਵੀਰੇ?
ਕੋਈ ਨਾ, ਕਰ ਦਾਂਗੇ ਮਾਣ ਤਾਣ ਖੁੱਲਾ।
ਓਕੇ, ਲੈ ਵੀ ਮਿੱਤਰੋ, ਗਾਈਆਂ ਦੋਵਾਂ ਦੇ ਸੰਤਾਲੀ ਸੰਤਾਲੀ ਹਜ਼ਾਰ ਹਨਾ।
ਹਾਂਜੀ ਹਾਂਜੀ, ਇੱਕ ਆ ਕੱਟਾ ਵੀ ਹੈਗਾ ਵਿਕਾਊ।
ਠੀਕ ਆ। ਇਹ ਜਿਹੜੇ ਠੀਕ ਆ, ਆਹ ਜਿਹੜਾ ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹਦੀ ਮਾਂ ਦਾ ਯਾਰ ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਸੀ, ਐਵੇਂ ਆਪਾਂ ਝੂਠ ਮਾਰ ਦਈਏ, ਕਈ ਹੁਣ ਛੱਡ ਦਿੰਦੇ ਝੂਠ ਵੀ ਇਹਦੀ ਮਾਂ ਦਾ ਇੰਨਾ ਹੀ ਦੁੱਧ, ਕਿਸੇ ਨੇ ਕਿਹੜਾ ਜਾ ਕੇ ਵੇਖਣਾ ਵੀਰ।
ਹਾਂ ਹਾਂ, ਬਿਲਕੁਲ ਬਿਲਕੁਲ ਬਾਈ, ਚੋਇਆ ਜਿਹੜਾ ਜਾਣਾ ਜਾਣਾ ਤੋਂ ਤਾਂ ਹਨਾ।
ਤੇ ਹਾਂਜੀ, ਇਹ ਆਪਣੇ ਘਰ ਦੀ ਮੈਂ ਦਾ ਹੀ ਕੱਟਾ ਵਾ, ਘਰੇ ਹੀ ਪਾਲਿਆ ਹੋਇਆ, ਤੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਸੀ ਮਾਈ ਨੇ, ਤੇ ਇਹ ਅਠਾਰਾਂ ਹਜ਼ਾਰ ਦਾ ਦੇ ਦਾਂਗੇ।
ਠੀਕ ਠੀਕ ਆ, ਠੀਕ ਆ। ਇਹ ਕਿੰਨੇ ਦਾ ਦੇ ਦਈਏ ਵੀਰੇ? ਓਕੇ, ਠੀਕ ਹੈ। ਲੈ ਵੀ ਮਿੱਤਰੋ, ਇਹ ਜਾਨਵਰ ਇਹੀ ਸੀ ਨਾ ਵੀਰੇ ਜਾਨਵਰ ਆਪਣਾ?
ਹਾਂਜੀ ਹਾਂਜੀ,
ਇਹ ਜਾਨਵਰ ਸੀਗੇ ਬਾਈ ਦੇ ਸ਼ਹਿਰ ਮੋਗੇ ਦੇ ਵਿੱਚ, ਸੰਤ ਨਗਰ ਦੇ ਵਿੱਚ। ਲੈ ਵੀ ਵੀਰੇ, ਇੱਕ ਵਾਰੀ ਨੰਬਰ ਦੇਈ ਆਪਦਾ ਭਰਾ।
ਨੰਬਰ ਤਿਹੱਤਰ ਚਾਰ ਚੁਹੱਤਰ ਪਚਾਨਵੇਂ ਪੰਜ ਸੌ ਵੀਹ, ਤਿਹੱਤਰ ਚਾਰ ਚੁਹੱਤਰ ਪਚਾਨਵੇਂ ਪੰਜ ਸੌ ਵੀਹ।
ਹਾਂਜੀ, ਇੱਕ ਵਾਰੀ ਹੋਰ ਆਉਣ ਦੇ ਬਾਈ। ਹਾਂਜੀ, ਠੀਕ ਆ। ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਦੇ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।
ਧੰਨਵਾਦ।